ਅਕਾਲ ਤਖਤ ਸਾਹਿਬ ਦੇ ਨਵੇਂ ਸਾਜੇ ਗਏ ਕੁਲਦੀਪ ਸਿੰਘ ਗੜਗੱਜ ਜਥੇਦਾਰ ਜੋ ਲਗਾਏ ਗਏ ਨੇ ਉਹਨਾਂ ਦੇ ਸਬੰਧ ਵਿੱਚ ਬਾਤ ਵਿਵਾਦ ਜਿਹੜਾ ਬਾਸੂਰਤ ਜਾਰੀ ਹੈ ਜਿਸ ਦੇ ਸਬੰਧ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਅਗਿਆਨੀ ਹਰਨਾਮ ਸਿੰਘ ਖਾਲਸਾ ਜੀ ਵੱਲੋਂ ਕਿਹਾ ਗਿਆ ਸੀ ਕਿ ਜੇ ਕੁਲਦੀਪ ਸਿੰਘ ਗੜਗੱਜ ਕਿਸੇ ਵੀ ਕਿਸਮ ਦਾ ਸੰਦੇਸ਼ ਜਾਰੀ ਅਕਾਲ ਤਖਤ ਸਾਹਿਬ ਤੋਂ ਕਰਦੇ ਨੇ ਕੋਈ ਸੰਦੇਸ਼ ਦਿੰਦੇ ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ ਜਿਸ ਦੇ ਸਬੰਧ ਦੇ ਵਿੱਚ ਵਿਰੋਧ ਜਿਹੜੇ ਬਾਸੂਰਤ ਜਾਰੀ ਨੇ ਅੱਜ ਜਿਸ ਦੇ ਸਬੰਧ ਦੇ ਵਿੱਚ ਜਿਹੜਾ 6 ਜੂਨ ਕਲੂ ਕਰੇ ਦੇ ਸਬੰਧ ਦੇ ਵਿੱਚ ਜਿੱਥੇ ਸਮਾਗਮ ਮਨਾਏ ਜਾ ਰਹੇ ਨੇ ਇੱਥੇ ਅੱਜ ਦਮਦਮੀ ਟਕਸਾਲ ਵਿਖੇ ਬਾਦ ਵਿਵਾਦ ਨੂੰ ਮਟਾਉਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਨੇ ਜਿਨ੍ਹਾਂ ਨੇ ਇੱਥੇ ਹਰਨਾਮ ਸਿੰਘ ਜੀ ਖਾਲਸਾ ਨਾਲ ਬੰਦ ਕਮਰਾ ਮੀਟਿੰਗ ਕੀਤੀ ਜਾ ਰਹੀ ਹੈ ਕਿ ਜਿਸ ਦੇ ਸਬੰਧ ਵਿੱਚ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਦ ਵਿਵਾਦ ਨੂੰ ਨਿਬੇੜਿਆ ਜਾਵੇ ਪਰ ਦੂਜੇ ਪਾਸੇ ਲਾਇਆ ਜਾਵੇ ਕਿ ਸੰਤ ਜਰਨੈਲ ਸਿੰਘ ਪਿੰਡਰਾਵਾਲਿਆ ਦੇ بیٹے ਨੇ ਸਰਦਾਰ ਈਸ਼ਰ ਸਿੰਘ ਦੀ ਸਰਦਾਰ ਇੰਦਰਜੀਤ ਸਿੰਘ ਜੀ ਉਹਨਾਂ ਨੇ ਵੀ ਐਲਾਨ ਕਰ ਦਿੱਤਾ ਕਿ ਜੇ ਅਕਾਲ ਤਖਤ ਸਾਹਿਬ ਤੋਂ ਕੁਲਦੀਪ ਸਿੰਘ ਗੜਗਾਜ ਕੋਈ ਸੰਦੇਸ਼ ਜਾਰੀ ਕਰਦੇ ਨੇ ਤੇ ਅਸੀਂ ਉਹਨਾਂ ਦੇ ਕੋਲੋਂ ਕਿਸੇ ਕਿਸਮ ਦਾ ਕੋਈ ਵੀ ਸਨਮਾਨ ਨਹੀਂ ਲਵਾਂਗੇ ਬਾਦ-ਵਿਵਾਦ ਜਿਹੜਾ ਦਿਨ-ਪ੍ਰਤੀ ਦਿਨ ਵਧਦਾ ਜਾ ਰਿਹਾ ਹੈ ਤੇ ਜਿਹੜੀ ਸੰਗਤਾਂ ਦੇ ਵਿੱਚ ਜਿਹੜੀ ਦੁਬਦਬਾ ਬਣਦੀ ਜਾ ਰਹੀ ਹੈ ਜਿਸ ਦੇ ਸਬੰਧ ਵਿੱਚ ਅੱਜ ਧਾਮੀ ਸਾਹਿਬ ਜਿਹੜੇ ਦਮਦਮੀ ਟਕਸਾਲ ਵੇਖੇ ਪਹੁੰਚੇ ਨੇ ਕੀ ਫੈਸਲਾ ਹੁੰਦਾ ਹੈ ਗੱਲਬਾਤ ਕਰਦੇ ਹਾਂ ਧਾਮੀ ਸਾਹਿਬ ਨਾਲ ਉਹ ਪਹੁੰਚ ਜਿਸ ਲਈ ਗੜਗਾਚੀ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮर्यादा ਪ੍ਰਤੀ ਕੁ ਸਵਾਲ ਦੇਨੇ ਸੀ ਉਹ ਦੇ ਬਾਕੀ ਦੇ ਚੱਕੇ ਹੋਰ ਜਥੇਬੰਦੀਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਤੇ ਬਵਸਤਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਅੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਤੇ ਇਸ ਕਰਕੇ ਬਾਬਾ ਜੀ ਵੱਲੋਂ ਸਗਾ ਵੀ ਇਹ ਸੰਦੇਸ਼ ਨਾ ਪਾੜਨ ਤੇ ਸਤਕਾਰ ਉੱਤੇ ਸਿੰਘ ਸਾਹਿਬ ਦੇ ਤਾਂ ਅਸੀਂ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕਦੇ ਵੀ ਦੰਦਮੀ ਤਖਤਾਲ ਨਾਲ ਟਕਰਾਅ ਨਹੀਂ ਆਉਂਦਾ ਤੇ ਹੁਣ ਵੀ ਕੋਈ ਟਕਰਾਅ ਨਹੀਂ ਕਰ ਤੇ ਨਾ ਕੋਈ ਟਕਰਾਅ ਆਉਣੇ ਉਦੇ ਸਮਾਨ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾ ਵੀ ਸਾਡੀਆਂ ਕੀਤੀਆਂ ਅਖਰ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਵੀ ਕਿਸੇ ਨਾ ਕਿਸੇ ਹੱਲ ਨੂਰਦਨ ਮੁੱਕ ਤੇ ਹੱਲ ਨਿਕਲ ਜਾਊਗਾ ਪਰ ਮੈਂ ਪੰਤ ਨੂੰ ਸਮੁੱਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਵੀ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ ਪਰ ਆ ਜਿਹੜੇ ਕਲਮ ਦੇ ਲੈ ਕੇ ਅਖਰੇ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਗਾਮਦਮੀ ਟਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਥੇ ਬਰਸਾਈ ਸੀ ਕਈ ਵਾਰੀ ਸਾਡੇ ਕੱਤ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਦੂਰੀਆਂ ਨੂੰ ਪਾਰਿਆਂ ਨੂੰ ਵਧਾਓ ਨਾ ਪਾਰੇ ਜਿਹੜੇ ਉਹ ਘਟਾਉਣੇ ਚਾਹੀਦੇ ਆ ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਟ ਦਾ ਜਿਹੜਾ ਜ਼ਖਮ ਭਰ ਜਾਂਦਾ ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੁਸੀ ਕਰਨ ਦਾ ਜਤਨ ਕਰ ਰਹੇ ਆ ਇਹ ਮੈਂ ਸਾਹਮਣਾ ਸ਼ਹੀਦੀ ਸਮਾਰੋਹ ਤੇ ਸ਼ਹੀਦੀ ਸਮਾਰੋਹ ਕਿਹੜਾ ਆ ਉਹ 6 ਜੂਨ 1984 ਜਦੋਂ ਜਾਬਰ ਫੌਜਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਕੇ ਘੈਟੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਜੀ ਨੂੰ ਪ੍ਰਕਾਸ਼ ਵੀ ਖੜਾ ਕੇ ਆਇਆ ਪਵਿੱਤਰ ਸਰੂਪ ਇੱਕ ਵੱਡਾ ਸਰੂਪ ਹਰ ਕੀ ਪੌੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਟ ਦੇ ਬਿਠੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਵਿਚਾਰੀ ਤੇ ਮਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਭਾਪ ਦਮ ਦੇ ਵਿੱਚ ਇਕਸਾਰ ਸਾਡੀ ਸਰਕਾਰ ਜੱਫੇ ਬੰਦੀ ਆ ਜਿਨੇ ਬਹੁਤ ਵੱਡਾ ਗੁਰੂਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਪੱਖ ਤੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰਤ ਦਿੱਤੀ ਆ ਵੀ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨੇ ਤਕਰਾਜ ਹੈ ਹੀ ਨਹੀਂ ਕੋਈ ਗੱਲ ਤੋਂ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂ ਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਵੀ ਵਧੀਆ ਦਾ ਬੈਠ ਕੇ ਹੱਲ ਕਰੀਏ ਤੇ ਬਾਬਾ ਜੀ ਨਾਲੋਂ ਵੀ ਭਰੋਸਾ ਤੇ ਮੈਂ ਵੀ ਦੰਨਾ ਵੀ ਅਸੀਂ ਕੋਈ ਨਾ ਕੋਈ ਦਾ ਜਿਹੜਾ ਹੱਲ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਇੱਕ ਦੋ ਤਿੰਨ ਦਿਨ ਤੱਕ ਆਪੇ ਤਿੰਨੇ ਰਹਿ ਗਏ ਅੱਜ ਦੋ ਤਰੀਕ ਹੋ ਗਏ ਤਿੰਨ ਚਾਰ ਪੰਜ ਦਿਨ ਲਾ ਗਿਆ ਤੈਨੂੰ ਤੈਨ ਵਾਗੇ ਤੇ ਹਾਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜਵਰ ਨਿਕਲਿਆ ਹੋ। ਪਰ ਸਾਹਿਬ ਅੱਜ ਬੜੀ ਬੱਧੀ ਆਸ ਸੀ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ ਪੂਰਾ ਵਕਤ ਤੁਸੀਂ ਨਾਲ ਲੱਗੇ ਆਏ ਹੋ ਕਿ ਅੱਜ ਕੋਈ ਡਿਸੀਜਨ ਲੈ ਲਿਆ ਜਾਏਗਾ। ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਕੇ ਮੋੜੇ ਡੇਢ ਘੰਟਾ ਹੋ ਗਿਆ। ਤੇ ਗੱਲਾਂ ਚੋਂ ਵਿੱਚਲੇ ਗੱਲ ਆਪਾਂ ਤੋਰਦੇ ਆ ਇੱਕ ਤੋਂ ਇਹਨਾਂ ਤੱਕ ਕੋਈ ਨਾ ਕੋਈ ਤਾਂ ਹਾਲਤਾ ਨਿਕਲਦਾ ਹੀ ਆ। ਇੱਕਦਮ ਕਈਆਂ ਗੱਲਾਂ ਦੇ ਹੱਲ ਨਹੀਂ ਨਿਕਲਦੇ। ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਹੈ ਤੇ ਕੋਈ ਨਹੀਂ ਉਹ ਗਾਂ ਵੀ ਹੋਣਾ। ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰਾ ਜੀ ਹੋਈ ਉਹਨੂੰ ਗਾਂ ਤੋੜ ਕੇ ਕੋ ਨਪਾਲ ਕੱਢ ਲੈਂਦਾ ਹਾਜੀ ਬਾਬਾ ਜੀ ਮਹਕੂਲ ਜੀ ਦਾ ਸਤਿ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਮੰਡਲ ਸ਼੍ਰੋਮਣੀ ਗੁਰਦਵਾਰਾ ਪ੍ਰਮੰਡਕਾ ਮੈਂਜੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਅਬਜੈਕਟਿਵ ਤੇ ਮੈਂਬਰ ਸਹਿਬਾਨ ਵਿਸ਼ੇਸ਼ ਤੌਰ ਤੇ ਗੰਗੂ ਟਿਕਸਾਲ ਦੇ ਹੈਡ ਕੁਆਟਰ ਗੁਰਦਵਾਰਾ ਗੁਰਦਰਸ਼ਨ ਪ੍ਰਕਾਸ਼ ਮਹਿਤਵ ਰਿਕ ਪਹੁੰਚੇ ਆ ਮੈਂ ਉਹਨਾਂ ਨੂੰ ਜੀ ਆਇਆਂ ਤਾਂ ਕਿਉਂਕਿ ਸਾਡਾ ਫਰਜ਼ ਬਣਦਾ ਉਨਾਂ ਨੂੰ ਵੀ ਆਇਆ ਆਪਣਾ ਉਹਨਾਂ ਦਾ ਧੰਨਵਾਦ ਕਰਨਾ ਦੂਸਰਾ ਜੋ ਕੰਫਲਿਕਟ ਵੱਡਾ ਮਸਲਾ ਉਸ ਵਕਤ ਬਣਿਆ ਹੋਇਆ ਇਲੀਗਲ ਮੇ ਅਇ ਗਰਲਫ੍ਰੈਂਡ ਕਹਿੰਗਾ ਕਿ 284 ਦੇ ਭੱਲੂ ਘਾਰੇ ਦੀ ਇਹ 41ਵੇਂ ਵੜੇ ਗੰਨ ਦਾਤਾ ਮਨਾ ਰਹੇ ਕੁਝ ਲੋਕ ਪਿਛਲੇ ਲੰਮੇ ਸਮੇਂ ਤੋਂ ਸੀਪਾਲ ਪੱਖਪਾਤ ਤੇ ਐਸੀ ਵੜੇ ਗੰਨ ਦੀ ਮਸਤੀ ਤੇ ਬਿਨਾਂ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਭਲੂ ਘਾਰੇ ਪਰਤੀ ਬਹੁਤ ਗਲਤ ਮੈਸੇਜ ਦੇਣ ਦਾ ਜਤਨ ਕਰਦੇ। ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ ਇਸ ਭਲੂ ਘਾਰੇ ਦੇ ਸਮਾਗਮ ਨੂੰ ਬਹੁਤ ਵੱਡੀ ਧਾ ਲੱਗਦੀ ਹੈ। ਮੈਂ ਸੁਮਤੀ ਅਗ ਡਾਇਰੈਕਟਰ ਨੂੰ ਪ੍ਰਧਾਨ ਸਾਹਿਬ ਨੂੰ ਵੀ ਇਹ ਕੀਤੀ ਹੈ ਤੇ ਸਾਡਾ ਜੱਥੇਦਾਰ ਜਿਵੇਂ ਅਕਾਲ ਤਖਤ ਸਾਹਿਬ ਸੰਦੇਸ਼ ਦੇਵੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜੱਥੇਦਾਰ ਕੌਣ ਹੋਣਾ ਚਾਹੀਦਾ ਜਿਹੜਾ ਕੌਮ ਨੇ ਸਰਪ੍ਰਸਤ ਕਰਕੇ ਜਿਹਨੂੰ ਮਾਨਤਾ ਦਿੱਤੀ ਹੋਵੇ ਜੱਥੇਦਾਰ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਲਾਉਂਦੀ ਆ ਉਹਨਾਂ ਨੂੰ ਸੇਵਾ ਮੁਕਤ ਕਰਦੀ ਆ ਅੱਗੇ ਵੀ ਸ਼੍ਰੋਮਣੀ ਕਮੇਟੀ ਨੇ ਲਾਉਣੇ ਆ ਸੇਵਾ ਮੁਕਤ ਵੀ ਸ਼੍ਰੋਮਣੀ ਕਮੇਟੀ ਨੇ ਕਰਨੇ ਆ ਅਸੀਂ ਇਹਨਾਂ ਦਾ ਸਦੋਗ ਦੇਣਾ ਇਸ ਕਰਕੇ ਗਾਨੀ ਕੁਲਦੀਪ ਸਿੰਘ ਵਰਗਜ ਕੌਮ ਦਾ ਸਰਪ੍ਰਮੰਤ ਜਥੇਦਾਰ ਹੈ ਔਰ ਨਾ ਕੌਮ ਦੀਆਂ ਦਸੇਬੰਦੀਆਂ ਨੇ ਨਾ ਸੰਤ ਸਮਾਜ ਨੇ ਨਾ ਨਿਹੰਗ ਸਿੰਘ ਦਸੇਬੰਦੀਆਂ ਨੇ ਨਾ ਕੌਮ ਦੀਆਂ ਬਹੁਤੀਆਂ ਸੰਗ ਰਸੀਲ ਦਸੇਬੰਦੀਆਂ ਨੇ ਜਾਂ ਸ਼ਹੀਦ ਪ੍ਰਵਾਹਾਂ ਨੇ ਉਹਨੂੰ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ ਜੋ ਆਪਾਂ ਇਹ ਕਹੀਏ ਕਿ ਜਬਰੀ ਉਹਦੀ ਮਾਨਤਾ ਅਸੀਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕੁਝ ਲੋਕ ਦੇ ਸੋਚਦੇ ਹੋਣਗੇ ਇਹ ਉਹਨਾਂ ਦਾ ਬਹੁਤ ਵੱਡਾ ਭਲੇਖਾ ਕੌਮ ਦੇ ਵਿੱਚ ਜਥੇਦਾਰ ਨੂੰ ਸਰਪ੍ਰਬੰਧਤ ਹੋਣ ਵਾਸਤੇ ਬਹੁਤ ਵੱਡੀ ਮੁਸ਼ਕਲਤ ਕਰਨੀ ਪੈਂਦੀ ਹੈ ਔਰ ਉਹਦੇ ਨਿਯਮ ਹੈ ਉਹਦੇ اصول ਹੈ ਕਿ ਜਥੇਦਾਰ ਸਰਪ੍ਰਬੰਧਤ ਕਿਵੇਂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਚ ਵਿੱਚੋਂ ਡੋਗ ਸ਼ਖਸੀਅਤ ਦੀ ਭਾਲ ਕਰਕੇ ਅਬਜੈਕਟਿਵ ਕਮੇਟੀ ਉਸ ਦੇ ਨਾਮ ਦਾ ਐਲਾਨ ਕਰਦੀ ਹੈ ਫਿਰ ਸੁਮਕੀਆਂ ਸਿੱਖ ਜਥੇਬੰਦੀਆਂ ਸਿੰਘ ਸੁਭਾਵਾਂ ਸਿੱਖ ਸੰਪਰਦਾਵਾਂ ਸੰਤ ਮਹਾਪੁਰਖ ਸੰਤ ਸਮਾਜ ਔਰ ਸਾਰੇ ਪੰਥ ਦੇ ਅੰਗ ਜਿਹੜੇ ਮਿਲ ਕੇ ਉਸ ਦੇ ਨਾਮ ਤੇ ਸਹਿਮਤੀ ਦੇ ਕੇ ਉਸ ਤੋਂ ਪ੍ਰੰਤੋਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਸਾਰਿਆਂ ਦੀ ਹਾਜ਼ਰੀ ਵਿੱਚ ਉਹਦੀ ਤਾਜ ਪੋਸ਼ੀ ਦੇ ਉੱਤੇ ਮੋਹਰ ਲਾਈ ਜਾਂਦੀ ਇਹ ਕੋਈ ਤਾਂ ਹੋਏ ਨਹੀਂ ਯਾਨੀ ਕਲਦੀਪ ਸਿੰਘ ਗੁਰਗੱਜ ਖੁਦ ਕਈ ਮਰਿਆਦਾਵਾਂ ਦੀ ਉਲੰਘਣਾ ਦੇ ਖੁਦ ਦੋਸ਼ੀ ਆ ਕਿਉਂਕਿ ਪਕਸ਼ਰੀ ਕੇਸਕਰ ਸਾਹਿਬ ਦੇ ਦੋਨਾਂ ਦੀ ਮੁਕਤੀ ਉਹਨਾਂ ਨੇ ਆਪਣੀ ਸਾਨੂੰ ਤਾਂ یوں ਲੱਗਾ ਜਿਵੇਂ ਇੱਕ ਵਿਅਕਤੀ ਆਪਣੀ ਮੁਕਤੀ ਆਪ ਹੀ ਕਰਾ ਰਿਹਾ ਹੋਵੇ ਔਰ ਜਿਸ ਢੰਗ ਨਾਲ ਕੀਤੀ ਗਈ ਉਹਦੇ ਨਾਲ ਮਰਿਆਦਾ ਦਾ ਉਲੰਘਣ ਹੋਇਆ ਜਥੇਦਾਰਾਂ ਦੀਆਂ ਪਦਵੀਆਂ ਦਾ ਵੀ અપਮਾਨ ਹੋਇਆ ਪਕਸ਼ਾਂ ਦਾ ਵੀ અપਮਾਨ ਹੋਇਆ ਇਸ ਕਰਕੇ ਇਸ ਲਈ ਕੌਮ ਦੇ ਵਿੱਚ ਵੱਡਾ ਟਕਰਾਅ ਬਣਿਆ ਹੋਇਆ ਅਸੀਂ ਸ਼ਰੋਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹ ਕੌਮ ਦੇ ਲਈ ਬੜਾ ਸੰਕਟ ਭਰਿਆ ਸਮਾਂ ਆਮਲੀ ਸਰਪ੍ਰਾਂਤ ਜਥੇਦਾਰ ਸ਼੍ਰੀ ਕਾਲ ਤੱਕ ਸਭ ਤੇ ਲਾਇਆ ਰਹਿਣਾ ਬੜਾ ਬੜਾ ਜ਼ਰੂਰੀ ਹੈ ਔਰ ਇਸ ਦੇ ਨਾਲ ਨਾਲ ਜੋ ਕੌਮ ਦੇ ਵਿੱਚ ਤਤਪਤਾ ਪਣੀ ਹੋਈ ਹੈ ਉਸ ਨੂੰ ਦੂਰ ਕਰਨਾ ਬੜਾ ਜ਼ਰੂਰੀ ਹੈ ਔਰ 6 ਜੂਨ 1983 ਦੇ ਭੱਲੂ ਘਾੜੇ ਦੇ ਸਮਾਗਮ ਤੇ ਕੋਈ ਟਕਰਾਅ ਨਾ ਬਣੇ ਇਸ ਲਈ ਅਸੀਂ ਵੀ ਇਸ ਵਿੱਚ ਪੂਰਨ ਰੂਪ ਦੇ ਵਿੱਚ ਹਮ ਹੀ ਆਂ ਮਦਈ ਆਂ ਕਿ ਉਹ ਬੜੀ ਸ਼ਾਂਤੀ ਦੇ ਨਾਲ ਭੈ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ ਪਰ ਅਗਰ ਜੋ ਪ੍ਰਮਾਣਤ ਨਹੀਂ ਔਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦੰਦਾ ਫਿਰ ਤੁਹਾਡੇ ਖਿਆਲ ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ ਕਦੇ ਵੀ ਨਹੀਂ ਉਹਦਾ ਵਿਰੋਧ ਨਹੀਂ ਹੋਣਾ ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ ਉਹਦੇ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਜਿਹੜਾ ਹਾਲ ਪ੍ਰਸ਼ਰਦੀ ਸਰਪ੍ਰੰਧ ਸਰਪ੍ਰੰਧ ਜਫੇਦਾਰ ਹੀ ਸੰਦੇਸ਼ ਦੇ ਸਕਦਾ ਸਰਪ੍ਰੰਧ ਜਫੇਦਾਰ ਦੀ ਕੌਮ ਦੀ ਵਾਈਸ ਕਰ ਸਕਦਾ ਕਹਿੰਨੇ ਕਲਦੀਪ ਸਿੰਘ ਵਰਦੱਜ ਸਰਪ੍ਰੰਧ ਜਫੇਦਾਰ ਨੇ ਇਸ ਕਰਕੇ ਉਹਨਾਂ ਦਾ ਸੰਦੇਸ਼ ਅਗਰ ਉਹ ਸੰਦੇਸ਼ ਉੱਥੇ ਦੰਦੇ ਹੈ ਫਿਰ ਉੱਥੇ ਜ਼ਰੂਰ ਮਾਹੌਲ ਬਣਾਓ ਕਰੋ ਆ ਰਸੀ ਦਿੱਤਨ ਵਿੱਚ ਹੈ ਸ਼੍ਰੋਮਨੀ ਦੁਬਾਰਾ ਪ੍ਰਬੰਧਕ ਕਮੇਟੀ ਨਾਲ ਸਾਡਾ ਕੋਈ ਟਕਰਾ ਨਹੀਂ ਹੈ। ਸ਼੍ਰੀ ਅਕਾਲ ਤਖਸਰ ਨਾਲ ਸਾਡਾ ਕੋਈ ਟਕਰਾ ਨਹੀਂ ਹੈ। ਅਸੀਂ ਅਪੀਲ ਕੀਤੀ ਹੈ ਇਹਨਾਂ ਨੂੰ। ਔਰ ਸੰਗਤਾਂ ਨੂੰ ਵੀ ਅਪੀਲ ਕਰਦੇ ਆ ਕਿ ਆਉਣ ਵਾਲੇ ਦਿਮਾਂ ਦਿਨਾਂ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਸਾਡੇ ਨਾਲ ਮੇਲ ਫੇਟ ਕੇ ਵਿਚਾਰ ਬਤੰਦਰਾ ਕੀਤਾ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਸਾਰਕਸ਼ਤ ਹੱਲ ਕੱਢਾਂਗੇ। ਅਗਰ ਇਹਦਾ ਸਾਰਕਸ਼ਤ ਹੱਲ ਨਿਕਲਦਾ ਉਹ ਕੌਮ ਲਈ ਬਹੁਤ ਵੱਡੀ ਤਸੱਲੀ ਬਖਸ਼ ਗੱਲ ਹੋਏਗੀ ਔਰ ਉਸ ਦੀ ਕੌਮ ਇਹਨਾਂ ਦਾ ਧੰਨਵਾਦ ਵੀ ਕਰੇਗੀ ਔਰ ਕੌਮ ਇਹਨਾਂ ਦਾ ਸਦੋ ਹੋਗੀ ਜਿ ਕਿ ਸੰਗਤ 'ਚ ਬੜੀ ਦਿੱਕੀ ਹੈ ਦੁੱਧ ਦਾ ਪੈਦਾ ਹੋਈ ਹੈ ਕਿ ਸਮਾਂ ਦੇਣਾ ਚਾਹੀਦਾ ਹੈ ਮੈਂ ਉਹੀ ਬੇਨਤੀ ਕਰਨਾ ਦੁਬਾਰਾ ਦਾ ਕਾਰਨ ਬਣਿਆ ਹੋਇਆ ਉਹ ਤੋਂ ਵੀ ਤਾਂ ਤਾਂ ਹੀ ਦੂਰ ਹੋਊਗੀ ਜੇ ਇਸ ਮਸਲੇ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਡੇ ਕੱਢਣਗੇ ਸ਼ਰਮਣੀ ਕਮੇਟੀ ਸਾਡੇ ਪੰਛੀ ਦਾ ਸਦੋ ਦਵੇ ਅਸੀਂ ਇਹਨਾਂ ਦਾ ਦਿਆਂਗੇ ਬਾਬਾ ਜੀ ਸੰਤੋਪਾਪਾ ਜਰਨੈਲ ਸਿੰਘ ਖਾਲਸਾ ਹੋਣਾਂ ਦੀ ਵੱਡੀ ਜਿਹੜੀ ਉਹ ਸ਼ਹੀਦੀ ਹੋਈ ਸੀਗੀ ਜੀ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਸੁਪੁੱਤਰ ਭਾਈ ਛੱਤ ਸਿੰਘ ਦੇ ਵੱਲੋਂ ਕਿ ਕਹਿ ਦਿੱਤਾ ਗਿਆ ਕਿ ਵੀ ਉਹ ਗੈਟਿੰਗੜ ਕਾਜ ਦੇ ਹੱਥੋਂ ਸਨਮਾਨ ਨਹੀਂ ਲੈਣਗੇ ਕਿਉਂਕਿ ਸੰਤਾਂ ਦਾ ਪਰਿਵਾਰ ਕੌਮੀ ਪਰਿਵਾਰ ਹੈ ਸ਼ਹੀਦਾਂ ਦਾ ਇਹ ਸਦੀ ਦਾ ਸੰਤਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਔਰ ਜੇਕਰ ਬਾਬਾ ਸੰਤਾਂ ਦਾ ਪਰਿਵਾਰ ਵੀ ਇਸ ਸਮੇਂ ਇਸ ਸਦੀ ਦਾ ਸਭ ਤੋਂ ਸਨਮਾਨਯੋਗ ਮਹਾਂਪੁਰਖਾਂ ਦਾ ਉਹ ਸ਼ਹੀਦਾਂ ਦਾ ਪੰਛੀ ਦੇ ਵਿੱਚ ਬਹੁਤ ਉੱਚਾ ਰੁਤਬਾ ਉਸ ਪਰਿਵਾਰ ਦਾ ਉਹਨਾਂ ਨੇ ਕਿਉਂ ਕੀਤਾ ਉਹ ਕਹਿੰਦੇ ਆ ਵੀ ਅਸੀਂ ਸਰਪ੍ਰਸਤ ਜਫੇਦਾਰ ਸਹਿਬਾਨ ਤੋਂ ਸਨਮਾਨ ਪ੍ਰਾਪਤ ਕਰਨ ਚ ਮਾਣ ਮਹਿਸੂਸ ਕਰਾਂਗੇ ਜਿੱਥੇ ਜਫੇਦਾਰ ਲਈ ਕੌਮ ਚ ਦੁਬਤਾ ਉਦੋਂ ਅਸੀਂ ਸਨਮਾਨ ਨਹੀਂ ਲਵਾਂਗੇ ਉਹਨਾਂ ਨੇ ਜੋ ਫੈਸਲਾ ਕੀਤਾ ਉਹ ਬਿਲਕੁਲ درست ਹੈ ਉਹਨਾਂ ਵੱਲੋਂ ਜੋ ਕੀਤਾ ਗਿਆ